Neha Singh Rathore ਇੱਕ ਭੋਜਪੁਰੀ ਲੋਕ ਗਾਇਕਾ ਅਤੇ ਇੱਕ ਰਾਜਨੀਤਿਕ ਵਿਅੰਗਕਾਰ ਵਜੋਂ ਸੱਤਾਧਾਰੀਆਂ ਨੂੰ ਤਿੱਖੇ ਅਤੇ ਚੁਭਵੇਂ ਸਵਾਲ ਪੁੱਛਦੀ ਰਹਿੰਦੀ ਹੈ। ਹੁਣ ਉਸ ਦੇ ਖਿਲਾਫ ਯੂਪੀ ਦੇ ਯੋਗੀ ਸਰਕਾਰ ਵੱਲੋਂ ਇੱਕ ਮੁਕੱਦਮਾ ਲਖਨਊ ਦੇ ਹਜ਼ਰਤਗੰਜ ਪੁਲਿਸ ਥਾਣੇ ਵਿੱਚ ਸਤਾਈ ਅਠਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਦਰਜ ਕੀਤਾ ਗਿਆ। ਇਹ ਮੁਕੱਦਮਾ ਦੇਸ਼ ਧ੍ਰੋਹ ਦੀ ਸੰਗੀਨ ਧਾਰਾ ਅਤੇ ਕਈ ਹੋਰ ਸਖਤ ਧਾਰਾਵਾਂ ਹੇਠ ਦਰਜ ਕੀਤਾ ਗਿਆ ਹੈ। ਭਾਰਤੀ ਨਿਆਂ ਸੰਹਿਤਾ ਦੀਆਂ ਕਈ ਧਾਰਾਵਾਂ ਅਧੀਨ ਇਹ ਮੁਕੱਦਮਾ ਦਰਜ ਕੀਤਾ ਗਿਆ, ਜਿਨ੍ਹਾਂ ਵਿੱਚ ਦੇਸ਼ ਧ੍ਰੋਹ, ਧਾਰਮਿਕ ਅਤੇ ਜਾਤੀਗਤ ਵਿਤਕਰੇ ਨੂੰ ਉਤਸ਼ਾਹਿਤ ਕਰਨਾ ਅਤੇ ਰਾਸ਼ਟਰੀ ਅਖੰਡਤਾ ਨੂੰ ਖਤਰੇ ਵਿੱਚ ਪਾਉਣ ਦੇ ਦੋਸ਼ ਸ਼ਾਮਲ ਹਨ। ਇਸ ਤੋਂ ਇਲਾਵਾ IT act ਦੀ ਧਾਰਾ ਉਨੱਤਰ ਏ ਦੇ ਤਹਿਤ ਵੀ ਕਾਰਵਾਈ ਕੀਤੀ ਗਈ। ਹੁਣ ਇਹ ਸਵਾਲ ਪੁੱਛਣਾ ਬਣਦਾ ਹੈ ਕਿ ਇੱਕ ਭੋਜਪੁਰੀ ਗਾਇਕਾ ਨੇ ਅਜਿਹਾ ਕੀ ਕਰ ਦਿੱਤਾ ਕਿ ਉਸ ਵਿਰੁੱਧ ਭਾਜਪਾ ਦੀਆਂ ਸਰਕਾਰਾਂ ਨੂੰ ਇੰਨੀਆਂ ਸਖਤ ਧਾਰਾਵਾਂ ਵਿੱਚ ਮੁਕੱਦਮਾ ਦਰਜ ਕਰਨਾ ਪੈ ਗਿਆ। ਮਾਮਲਾ ਇਸ ਤਰ੍ਹਾਂ ਹੈ ਕਿ ਨੇਹਾ ਨੇ ਪੱਚੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇੱਕ ਵੀਡੀਓ ਪੋਸਟ ਕੀਤਾ, ਜਿਸ ਵਿੱਚ ਉਸਨੇ ਪ੍ਰਧਾਨ ਮੰਤਰੀ ਮੋਦੀ ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਜਿਹੜਾ ਵਿਅਕਤੀ ਭਾਜਪਾ ਦੇ ਪ੍ਰਚਾਰ ਤੰਤਰ ਅਨੁਸਾਰ ਰੂਸ ਯੂਕਰੇਨ ਜੰਗ ਨੂੰ ਇੱਕ ਫੋਨ ਕਰਕੇ ਹੀ ਰੁਕਵਾ ਸਕਦਾ ਹੈ, ਉਹ ਆਪਣੇ ਦੇਸ਼ ਵਿੱਚ ਅੱਤਵਾਦੀ ਹਮਲਾ ਕਿਉਂ ਨਹੀਂ ਰੋਕ ਸਕਿਆ? ਇਸ ਤੋਂ ਇਲਾਵਾ ਉਸਨੇ ਸਰਕਾਰ ਤੇ ਪਹਿਲਗਾਮ ਹਮਲੇ ਨੂੰ ਬਿਹਾਰ ਚੋਣਾਂ ਵਿੱਚ ਵੋਟਾਂ ਲਈ ਵਰਤਣ ਦਾ ਦੋਸ਼ ਵੀ ਲਾਇਆ, ਜਿਵੇਂ ਕਿ ਦੋ ਹਜ਼ਾਰ ਉੱਨੀ ਦੇ ਪੁਲਵਾਮਾ ਹਮਲੇ ਦੇ ਸਮੇਂ ਵੀ ਕੀਤਾ ਗਿਆ ਸੀ। ਵੈਸੇ ਤਾਂ ਨੇਹਾ ਦੀਆਂ ਇੰਨੀਆਂ ਕੁ ਟਿੱਪਣੀਆਂ ਹੀ ਭਾਜਪਾਈਆਂ ਨੂੰ ਮਿਰਚਾਂ ਲਾਉਣ ਲਈ ਕਾਫੀ ਸਨ। ਉੱਤੋਂ ਹੋਰ ਗਜ਼ਬ ਇਹ ਹੋ ਗਿਆ ਕਿ ਢੀਰ ਅਨੁਸਾਰ ਨੇਹਾ ਦੀਆਂ ਪੋਸਟਾਂ ਨੂੰ ਪਾਕਿਸਤਾਨੀ ਪੱਤਰਕਾਰਾਂ ਦੇ ਇੱਕ ਹੈਂਡਲ ਨੇ ਰਿਪੋਸਟ ਕੀਤਾ, ਜਿਸ ਕਾਰਨ ਉਹ ਪਾਕਿਸਤਾਨੀ ਮੀਡੀਆ ਵਿੱਚ ਵੀ ਵਾਇਰਲ ਹੋ ਗਈਆਂ। ਇਸੇ ਲਈ ਸ਼ਿਕਾਇਤ ਕਰਨ ਵਾਲੇ ਭਾਜਪਾਈ ਨੇ ਸ਼ਿਕਾਇਤ ਵਿੱਚ ਕਿਹਾ ਕਿ ਇਹ ਭਾਰਤ ਵਿਰੋਧੀ ਬਿਰਤਾਂਤ ਨੂੰ ਹੁਲਾਰਾ ਦਿੰਦੀਆਂ ਹਨ। ਸਵਾਲਾਂ ਦਾ ਸਵਾਲ ਤਾਂ ਇਹ ਹੈ ਕਿ ਮੋਦੀ ਸਰਕਾਰ ਨੂੰ ਜਾਇਜ਼ ਸਵਾਲ ਕਰਨਾ ਦੇਸ਼ ਨਾਲ ਧ੍ਰੋਹ ਕਿਵੇਂ ਹੋ ਗਿਆ? ਕੀ ਭਾਜਪਾਈ ਪ੍ਰਚਾਰ ਤੰਤਰ ਨੇ ਇਹ ਫੜਾਂ ਨਹੀਂ ਸਨ ਮਾਰੀਆਂ ਕਿ ਯੂਕਰੇਨ ਵਿੱਚੋਂ ਭਾਰਤੀਆਂ ਨੂੰ ਕੱਢਣ ਲਈ ਮੋਦੀ ਨੇ ਪੁਤਿਨ ਅਤੇ ਜ਼ੈਲੈਂਸਕੀ ਨਾਲ ਗੱਲ ਕਰਕੇ ਕੁਝ ਸਮੇਂ ਲਈ ਰੂਸ ਯੂਕਰੇਨ ਜੰਗ ਰੁਕਵਾ ਦਿੱਤੀ ਸੀ?
मैंने कहा था ना, कैसी भी सिचुएशन हो, मोदी जी हमें घर ले आएंगे। वॉर रुकवा दी पापा, और फिर हमारी बस निकाली पापा।
ਕੀ ਪੁਲਵਾਮਾ ਹਮਲੇ ਨੂੰ ਮੋਦੀ ਸਮੇਤ ਭਾਜਪਾਈਆਂ ਨੇ ਆਪਣੇ ਚੋਣ ਪ੍ਰਚਾਰ ਲਈ ਨਹੀਂ ਸੀ ਵਰਤਿਆ?
कि आपका पहला वोट पुलवामा में जो वीर शहीद हुए, उन वीर शहीदों के नाम आपका वोट समर्पित हो सकता है क्या?
ਦੂਜੀ ਗੱਲ, ਭਾਜਪਾ ਵਾਲੇ ਗੱਲ-ਗੱਲ ਉੱਤੇ ਜਿਸ ਸੰਵਿਧਾਨ ਦੀਆਂ ਨਸੀਹਤਾਂ ਦੂਜਿਆਂ ਨੂੰ ਦਿੰਦੇ ਹਨ, ਉਸੇ ਹੀ ਭਾਰਤੀ ਸੰਵਿਧਾਨ ਦੀ ਧਾਰਾ ਉੱਨੀ ਇੱਕ ਏ ਵਿਚਾਰ ਪ੍ਰਗਟਾਉਣ ਦੀ ਆਜ਼ਾਦੀ ਦੀ ਗਰੰਟੀ ਦਿੰਦੀ ਹੈ। ਨੇਹਾ ਦੀਆਂ ਪੋਸਟਾਂ, ਜੋ ਸਰਕਾਰ ਦੀ ਆਲੋਚਨਾ ਕਰਦੀਆਂ ਤੇ ਪਹਿਲਗਾਮ ਹਮਲੇ ਤੇ ਸਵਾਲ ਚੁੱਕਦੀਆਂ ਸਨ, ਨੂੰ ਸੰਵਿਧਾਨਿਕ ਅਧਿਕਾਰ ਦੇ ਦਾਇਰੇ ਵਿੱਚ ਮੰਨਿਆ ਜਾ ਸਕਦਾ ਹੈ। ਸੁਪਰੀਮ ਕੋਰਟ ਨੇ ਪਿਛਲੇ ਮੁਕੱਦਮਿਆਂ, ਜਿਵੇਂ Kedarnath Singh versus State of Bihar ਉੱਨੀ ਸੌ ਬਾਹਠ ਵਿੱਚ ਸਪਸ਼ਟ ਕੀਤਾ ਹੈ ਕਿ ਸਰਕਾਰ ਦੀ ਆਲੋਚਨਾ ਕਰਨਾ ਦੇਸ਼ ਧ੍ਰੋਹ ਨਹੀਂ ਹੈ, ਜਦ ਤੱਕ ਇਹ ਸਿੱਧੇ ਹਿੰਸਾ ਨੂੰ ਨਾ ਉਕਸਾਵੇ। ਅਸਲ ਵਿੱਚ ਵਧੇਰੇ ਮਿਰਚਾਂ ਇਸ ਕਰਕੇ ਲੱਗੀਆਂ ਕਿਉਂਕਿ ਪਾਕਿਸਤਾਨੀ ਸੋਸ਼ਲ ਮੀਡੀਆ ਨੇ ਨੇਹਾ ਦੀ ਇਸ ਵੀਡੀਓ ਨੂੰ ਆਪਣੇ ਪਲੇਟਫਾਰਮਾਂ ਤੋਂ ਵੀ ਚਲਾਇਆ। ਕੀ ਇਸ ਨਾਲ ਨੇਹਾ ਦੇਸ਼ ਧ੍ਰੋਹੀ ਹੋ ਗਈ? ਦੂਜੇ ਪਾਸੇ ਮੋਦੀ ਕੀਆਂ ਦੇ ਆਪਣੇ ਚੈਨਲ, ਜਿਨ੍ਹਾਂ ਨੂੰ ਗੋਦੀ ਮੀਡੀਆ ਕਿਹਾ ਜਾਂਦਾ ਹੈ, ਉਹਨਾਂ ਨੇ ਕਈ ਡਿਬੇਟ ਅਜਿਹੀਆਂ ਕੀਤੀਆਂ ਜਿਸ ਵਿੱਚ ਪਾਕਿਸਤਾਨੀ ਪੱਤਰਕਾਰਾਂ ਅਤੇ ਹੋਰ ਨਾਗਰਿਕਾਂ ਨੂੰ ਬਹਿਸ ਵਿੱਚ ਸ਼ਾਮਿਲ ਕੀਤਾ ਗਿਆ। ਉਹਨਾਂ ਪੱਤਰਕਾਰਾਂ ਨੇ ਇਹਨਾਂ ਭਾਰਤੀ ਚੈਨਲਾਂ ਦੀ ਡਿਬੇਟ ਵਿੱਚ ਆ ਕੇ ਭਾਰਤੀ ਸਿਸਟਮ ਨੂੰ ਇਸ ਤਰ੍ਹਾਂ ਭਿਉਂ-ਭਿਉਂ ਕੇ ਮਾਰੀਆਂ ਕਿ ਐਂਕਰਾਂ ਸਮੇਤ ਕਿਸੇ ਭਾਜਪਾਈ ਨੁਮਾਇੰਦੇ ਨੂੰ ਅੱਗੋਂ ਕੋਈ ਗੱਲ ਨਹੀਂ ਸੀ ਆਉਂਦੀ। ਇੱਕ ਅਜਿਹੀ ਡਿਬੇਟ ਵਿੱਚ ਪਾਕਿਸਤਾਨ ਦੀ ਇੱਕ ਪੱਤਰਕਾਰ ਕੁੜੀ ਸਵਾਲ ਪੁੱਛ ਰਹੀ ਸੀ ਕਿ ਜੇਕਰ ਤੁਹਾਡੀ ਦਸ ਲੱਖ ਤੋਂ ਵੱਧ ਫੌਜ ਕਸ਼ਮੀਰ ਵਿੱਚ ਹੁੰਦਿਆਂ ਪਾਕਿਸਤਾਨ ਤੋਂ ਖਾੜਕੂ ਚਾਰ ਸੌ ਕਿਲੋਮੀਟਰ ਦਾ ਪੈਂਡਾ ਤੈਅ ਕਰਕੇ ਪਹਿਲਗਾਮ ਵਿੱਚ ਟੂਰਿਸਟਾਂ ਨੂੰ ਮਾਰ ਕੇ ਸਹੀ ਸਲਾਮਤ ਵਾਪਸ ਨਿਕਲ ਜਾਂਦੇ ਹਨ, ਉੱਥੋਂ ਥੋੜ੍ਹੀ ਦੂਰ ਭਾਰਤੀ ਸੁਰੱਖਿਆ ਬਲਾਂ ਦੀ ਬਹੁਤਾਤ ਹੋਣ ਦੇ ਬਾਵਜੂਦ ਭਾਰਤੀ ਫੋਰਸਾਂ ਡੇਢ ਘੰਟੇ ਤੱਕ ਨਹੀਂ ਪਹੁੰਚਦੀਆਂ, ਤਾਂ ਫਿਰ ਅਜਿਹੀਆਂ ਫੋਰਸਾਂ ਨੂੰ ਕਿਸੇ ਹੋਰ ਕੰਮ ਤੇ ਲਾ ਦਿਓ। ਦੂਜਾ, ਉਹ ਐਫ ਆਈ ਆਰ ਵਿੱਚ ਲਿਖੀਆਂ ਗੱਲਾਂ ਅਤੇ ਸਰਕਾਰ ਦੀ ਧਿਰ ਵੱਲੋਂ ਕਹੀਆਂ ਜਾ ਰਹੀਆਂ ਗੱਲਾਂ ਦਾ ਫਰਕ ਨਿਖੇੜ ਕੇ ਦੱਸ ਰਹੀ ਸੀ। ਡਿਬੇਟ ਵਿੱਚ ਬੈਠੇ ਭਾਜਪਾਈ ਬੁਲਾਰਿਆਂ ਨੂੰ ਜਦੋਂ ਇਹਨਾਂ ਗੱਲਾਂ ਦਾ ਜਵਾਬ ਨਹੀਂ ਸੀ ਆਉਂਦਾ, ਤਾਂ ਉਹ ਬਸ ਮੁੱਛਾਂ ਨੂੰ ਵੱਟ ਦੇ ਕੇ ਮਾਰ ਦਿਆਂਗੇ, ਪਿਆਸੇ ਮਾਰ ਦਿਆਂਗੇ, ਨਾਮੋ ਨਿਸ਼ਾਨ ਮਿਟਾ ਦਿਆਂਗੇ ਵਰਗੇ ਦਮਗਜ਼ੇ ਮਾਰਨ ਲੱਗ ਪੈਂਦੇ ਸਨ। ਹੋਰ ਜਵਾਬ ਉਹਨਾਂ ਕੋਲ ਕੋਈ ਵੀ ਨਹੀਂ ਸੀ। ਅਜਿਹੀਆਂ ਹੋਰ ਕਈ ਡਿਬੇਟ ਵਿੱਚ ਪਾਕਿਸਤਾਨੀ ਪੱਤਰਕਾਰਾਂ ਨੇ ਅਜਿਹੇ ਦਮਗਜ਼ੇ ਮਾਰਨ ਵਾਲਿਆਂ ਦਾ ਵੀ ਦੱਬ ਕੇ ਮੂੰਹ ਭੰਨਿਆ। ਜਿਵੇਂ ਕਿ ਇੱਕ ਡਿਬੇਟ ਵਿੱਚ ਇੱਕ ਰਿਟਾਇਰਡ ਭਾਰਤੀ ਕਰਨਲ ਆਖ ਰਿਹਾ ਸੀ ਕਿ ਭਾਰਤੀ ਹਕੂਮਤ ਨੇ ਫੌਜ ਦੇ ਹੱਥ ਬੰਨ੍ਹੇ ਹੋਏ ਹਨ, ਨਹੀਂ ਤਾਂ ਪਾਕਿਸਤਾਨ ਨੂੰ ਸਬਕ ਸਿਖਾ ਦਿੰਦੇ।
ਇਸ ਟਾਈਮ ਇਸ ਟਾਈਮ ਇਹ 'ਚ ਕੋਈ ਸ਼ੱਕ ਨਹੀਂ ਹੈਗਾ ਕਿ ਕਾਫੀ ਟਾਈਮ ਤੋਂ ਮੋਦੀ ਸਰਕਾਰ ਨੇ ਆਰਮਡ ਫੋਰਸਸ ਦੇ ਹੱਥ ਰੋਕੇ ਹੋਏ ਨੇ।
ਇਸ ਦੇ ਜਵਾਬ ਵਿੱਚ ਪਾਕਿਸਤਾਨੀ ਪੱਤਰਕਾਰ ਨੇ ਵਿਅੰਗ ਨਾਲ ਕਿਹਾ, ਇੱਥੇ ਬੈਠੇ ਭਾਜਪਾਈ ਬੁਲਾਰੇ ਨੂੰ ਮੈਂ ਅਪੀਲ ਕਰਦਾ ਹਾਂ ਕਿ ਮੋਦੀ ਸਾਹਿਬ ਨੂੰ ਆਖੋ ਕਿ ਆਪਣੀਆਂ ਫੌਜਾਂ ਦੇ ਹੱਥ ਖੋਲ੍ਹ ਦੇਣ।
ਸਰ, ਵਿਰਕ ਸਾਹਿਬ ਦੀ ਪੁਰਜ਼ੋਰ ਫਰਮਾਇਸ਼ ਤੇ ਮੈਂ ਸਰੀਨ ਸਾਹਿਬ ਦੇ ਰਾਹੀਂ ਮੋਦੀ ਸਾਹਿਬ ਨੂੰ ਦਰਖਾਸਤ ਕਰਨਾ ਹੈ ਕਿ ਜਨਾਬ ਉਹ ਫੌਜ ਦੇ ਹੱਥ ਖੋਲ੍ਹ ਦੇਣ ਆਪਣੀ।
ਇੱਕ ਹੋਰ ਡਿਬੇਟ ਵਿੱਚ ਇੱਕ ਪਾਕਿਸਤਾਨੀ ਪੱਤਰਕਾਰ ਰਿਟਾਇਰਡ ਭਾਰਤੀ ਬ੍ਰਿਗੇਡੀਅਰ ਬਖਸ਼ੀ ਦੇ ਸਾਹਮਣੇ ਆਖਣ ਲੱਗਾ, ਬਖਸ਼ੀ ਹੋਰੀਂ ਤਿੰਨ ਦਿਨਾਂ ਤੋਂ ਕਹਿ ਰਹੇ ਨੇ ਕਿ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਪਰ ਕੁਝ ਕਰੋ ਵੀ ਤਾਂ ਸਹੀ। ਪਾਕਿਸਤਾਨ ਵਾਲੇ ਤਾਂ ਅੱਡੀਆਂ ਚੱਕ ਚੱਕ ਕੇ ਉਡੀਕ ਰਹੇ ਹਨ ਕਿ ਭਾਰਤ ਵਾਲੇ ਕਦੋਂ ਹਮਲਾ ਕਰਦੇ ਨੇ। ਇਸ ਤਰ੍ਹਾਂ ਗੋਦੀ ਮੀਡੀਆ ਦੇ ਮੰਚ ਉੱਤੇ ਆ ਕੇ ਪਾਕਿਸਤਾਨੀ ਪੱਤਰਕਾਰ ਇਹਨਾਂ ਨੂੰ ਜ਼ਲੀਲ ਕਰਦੇ ਰਹੇ। ਜਵਾਬ ਨਾ ਆਉਣ ਤੇ ਇੱਕ ਡਿਬੇਟ ਵਿੱਚ ਤਾਂ ਭਾਜਪਾ ਦੇ ਬੁਲਾਰੇ ਨੇ ਐਂਕਰ ਨੂੰ ਹੀ ਧਮਕੀ ਦੇ ਦਿੱਤੀ ਕਿ ਤੂੰ ਇਹਨਾਂ ਪਾਕਿਸਤਾਨੀਆਂ ਨੂੰ ਆਪਣੇ ਚੈਨਲ ਤੇ ਮੌਕਾ ਦੇ ਰਿਹਾ, ਦੇਖੀਂ ਕਿਤੇ ਤੇਰੇ ਤੇ ਦੇਸ਼ ਧ੍ਰੋਹ ਦਾ ਕੇਸ ਨਾ ਹੋ ਜਾਵੇ। ਨੇਹਾ ਉੱਤੇ ਹੋਏ ਮੁਕੱਦਮੇ ਪਿੱਛੋਂ ਵੀ ਕਈ ਨਿਰਪੱਖ ਪੱਤਰਕਾਰ ਆਵਾਜ਼ ਚੁੱਕ ਰਹੇ ਹਨ ਕਿ ਗੋਦੀ ਚੈਨਲਾਂ ਉੱਤੇ ਪਾਕਿਸਤਾਨੀ ਪੱਤਰਕਾਰਾਂ ਨੂੰ ਬੁਲਾ ਕੇ ਭਾਰਤੀ ਸਿਸਟਮ ਅਤੇ ਭਾਰਤੀ ਲੀਡਰਾਂ ਨੂੰ ਜ਼ਲੀਲ ਕਰਵਾਉਣ ਵਾਲੇ ਗੋਦੀ ਚੈਨਲਾਂ ਉੱਤੇ ਵੀ ਦੇਸ਼ ਧ੍ਰੋਹ ਦੇ ਮੁਕੱਦਮੇ ਹੋਣ। ਪਰ ਅਸਲ ਗੱਲ ਤਾਂ ਇਹ ਹੈ ਕਿ ਇਸ ਸਵਾਲਾਂ ਤੋਂ ਬਚਣ ਵਾਲੇ ਭਾਰਤੀ ਸੱਤਾਧਾਰੀਆਂ ਨੇ ਦੇਸ਼ ਧ੍ਰੋਹ ਵਰਗੇ ਕੇਸਾਂ ਕਾਨੂੰਨਾਂ ਨੂੰ ਇੱਕ ਮਜ਼ਾਕ ਬਣਾ ਕੇ ਰੱਖ ਦਿੱਤਾ ਹੈ।
ਜਿਹੜਾ ਵੀ ਇਹਨਾਂ ਨੂੰ ਸਵਾਲ ਕਰੇ ਜਾਂ ਇਹਨਾਂ ਦੀਆਂ ਨੀਤੀਆਂ ਉੱਤੇ ਵਿਅੰਗ ਕਰੇ, ਆਲੋਚਨਾ ਕਰੇ, ਉਹਨਾਂ ਨੂੰ ਦੇਸ਼ ਧ੍ਰੋਹੀ ਗਰਦਾਨ ਦਿੱਤਾ ਜਾਂਦਾ ਹੈ। ਹੁਣ ਅਖੀਰ ਤੇ ਅਸੀਂ ਵੀ ਇੱਕ ਸਵਾਲ ਚੁੱਕਦੇ ਹਾਂ ਕਿ ਜੇਕਰ ਸੱਤਾ ਦੇ ਸਿੰਘਾਸਨ ਉੱਤੇ ਬੈਠੇ ਕੁਝ ਲੋਕ ਹੀ ਦੇਸ਼ ਹਨ, ਉਹਨਾਂ ਨੂੰ ਸਵਾਲ ਕਰਨਾ ਹੀ ਦੇਸ਼ ਧ੍ਰੋਹ ਹੈ, ਤਾਂ ਫਿਰ ਇਸ ਦੇਸ਼ ਦੀ ਆਰਥਿਕਤਾ ਦਾ ਪਹੀਆ ਚੱਲਦਾ ਰੱਖਣ ਲਈ ਅਤੇ ਇਹਨਾਂ ਸੱਤਾਧਾਰੀਆਂ ਦੀ ਸੁਰੱਖਿਆ ਕਰਨ ਵਾਲੇ ਹਜ਼ਾਰਾਂ ਕਮਾਂਡੋਆਂ ਦੀਆਂ ਤਨਖਾਹਾਂ ਦਾ ਬੰਦੋਬਸਤ ਕਰਨ ਲਈ ਦਿਨ ਰਾਤ ਮਿਹਨਤ ਕਰਨ ਵਾਲੇ ਕਰੋੜਾਂ ਲੋਕ ਕੌਣ ਹਨ?